ਸਤਿਨਾਮ। ਹੇ ਪੂਰਨ ਪਰਮਾਤਮਾ, ਸਭ ਜਗ ਤੇਰੀ ਅੰਸ਼, ਜਿਸ ਪਰ ਤੂੰ ਕਿਰਪਾ ਕਰੇ ਕਾਂਗ ਬਣੇ ਵਡ ਹੰਸ। ਅੰਤ ਨ ਤੇਰਾ ਆਵਦਾ, ਲੀਲਾ ਅਪਰ ਅਪਾਰ। ਜਿੱਧਰ ਦੇਖਾ ਤੂੰ ਵਸੇ ਤੀਨ ਭੁਵਨ ਵਿਚਕਾਰ। ਜੋ ਸਿਮਰਨ ਤੇਰਾ ਕਰੇ ਕੋਟ ਜਨਮ ਸੰਕਟ ਹਰੇ। ਤੇਰਾ ਨਾਮ ਨਿਰੰਜਨ ਨਾਥ, ਕਟ ਕਟ ਵਸਤ ਸਰਬ ਕੇ ਸਾਥ। ਤੂੰ ਸਭਨਾ ਸੇ ਤਾਜ ਮੁਰਾਰੇ, ਦੀਨ ਬੰਧੂ ਖਸ ਹਮਾਰੇ। ਤੇਰਾ ਨਾਮ ਕਟੇ ਜਮ ਫਾਸਾ, ਵਾਲਮੀਕੀ ਪੂਰਨ ਅਵਿਨਾਸ਼ਾ। ਨੀਲਾ ਗਗਨ ਬਦਨ ਹਰਿ ਤੇਰਾ, ਜਿਸ ਪਰ ਜੀਵਨ ਕਰਤਵ ਸੇਰਾ। ਹੋ ਤੁਮ ਸਭ ਰਾਜਨ ਕੇ ਰਾਜਾ, ਭਗਤ ਜਨਾ ਕੇ ਕਰਵਤ ਕਾਜਾ। ਅਲਖ ਨਿਰੰਜਨ ਜਗ ਕੇ ਵਾਲੀ, ਤੂੰ ਦਾਤਾ ਸਭ ਜੀਵ ਸਵਾਲੀ। ਤੁਮ ਤੇ ਬਾਝ ਨਹੀਂ ਕੁਝ ਪਾਏ, ਜਗਤ ਗੁਰੂ ਹਰਿਨੰਦਨ ਰਾਏ। ਭਾਰਦਵਾਜ ਸਦਾ ਜਨ ਤੋਰਾ, ਤੂੰ ਚੰਦਾ ਮੈਂ ਜੀਵ ਚਕੋਰਾ। ਭਾਰਦਵਾਜ ਸਦਾ ਜਨ ਤੋਰਾ, ਤੂੰ ਚੰਦਾ ਮੈਂ ਦੀਨ ਚਕੋਰਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।